ਦੁਸ਼ਮਣ ਮੇਰੀ ਦੁਸ਼ਮਣ ਜੇ ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦਾ ਐਕਸੀਡੈਂਟ ਫੱਤੇ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ ਬਾਬਾ ਨਰਾਇਣ ਸਿੰਘ ਚੌੜੇ ਨੂੰ ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ। ਜਦੋਂ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਕੱਚ ਕੇ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ ਵ- ਇਹ-
ਨਹੀਂ, ਉਹਨਾਂ ਨੇ ਧੱਕਾ ਹੋਣ ਲਿਆ ਆ। ਇਹਨੇ ਇਹਨੇ ਬੇੜਾ ਗਰਕ ਜਿਆ, ਇਹਨੇ ਥਾਣੇ ਧਮਾਕੇ ਹੁੰਦੇ, ਇਹਨੇ ਘਰ ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ।
ਜਿੱਥੇ ਹਰ ਕੋਈ ਨਰਾਇਣ ਸਿੰਘ ਚੌੜਾ ਦੇ ਇਸ ਕਾਇਰਾਨਾ ਹਰਕਤ ਨੂੰ ਘਟੀਆ ਦੱਸ ਰਿਹਾ, ਉੱਥੇ ਹੀ ਇੱਕ ਅਜਿਹੀ ਮਹਿਲਾ ਸਾਹਮਣੇ ਆਈ ਜਿਸ ਨੇ ਕਿ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਲੱਡੂ ਵੰਡੇ, ਮਠਿਆਈ ਵੰਡੀ। ਅਦਾਲਤ ਦੇ ਵਿੱਚ ਦਰਅਸਲ ਅੱਜ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕਰਨਾ ਸੀ। ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਪਹਿਲਾਂ ਦਰਵਾਜ਼ੇ ਦੇ ਉੱਤੇ ਇੱਕ ਮਹਿਲਾ ਖੜ ਗਈ ਮਠਿਆਈ ਲੈ ਕੇ, ਤੇ ਜੋ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਹਰਸਿਮਰਤ ਕੌਰ ਬਾਦਲ ਦਾ ਨਾਮ ਲੈ ਕੇ ਉਹਨਾਂ ਤੋਂ ਨਾਰਾਜ਼ ਨਜ਼ਰ ਆਈ,
ਇਹਨਾਂ ਮੈਂ ਮਠਾਈ ਤਾਂ ਲੈ ਕੇ ਆਈ, ਇਹ ਰਵੀ ਕਰਨ ਕਾਹਲੋਂ ਨੇ ਇਹ ਜ- ਜਿਹੜਾ ਆ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। ਪੰਜ ਅੱਠ ਦੋ ਹਜ਼ਾਰ ਦੋ ਹਜ਼ਾਰ ਅੱਠ ਨੂੰ, ਪੰਜ ਬਾਰਾਂ ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ, ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਹੌਸਲਾ ਰੱਖੋ, ਹੌਸਲਾ ਰੱਖੋ। ਕਿਉਂ ਦੇਣਾ ਜੀ ਡੱਬਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ, ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਪਿੱਛੇ ਆਇਓ। ਓ ਆਇਓ ਯਾਰ ਥੱਲੇ ਭਾਈ, ਛੱਡ ਦਿਓ ਸਾਰੇ ਯਾਰ। ਮੈਨੂੰ ਮੈਨੂੰ ਠੰਡ ਕਰੇ ਦਿੱਤਾ ਹੀ ਪੈਣੀ ਜੇ। ਮੈਂ ਆਹ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ ਪੰਜ ਬਾਰਾਂ ਦੋ ਹਜ਼ਾਰ ਅੱਠ ਨੂੰ ਐਕਸੀਡੈਂਟ, ਇਹਨਾਂ ਦੋ ਦੋ ਜੀ ਕਰਾਇਆ ਰਵੀ ਕਰਨ ਕਾਹਲੋਂ ਨੇ ਸਟਾਚੀਆਂ ਦਿੱਤੀਆਂ, ਦੋ ਦੋ ਚਿਖਾਂ ਬਲੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ, ਮੈਨੂੰ ਫੇਰ ਠੰਡ ਪੈਣੀ ਆ। ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ।
ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦੀ ਹੋਈ ਨਜ਼ਰ ਆਈ ਤੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਉਹ ਮਠਿਆਈਆਂ ਵੰਡਦੀ ਹੋਈ ਨਜ਼ਰ ਆਈ। ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਉੱਥੇ ਹਾਈ ਵੋਲਟੇਜ ਡਰਾਮਾ ਹੋਇਆ। ਹਾਈ ਵੋਲਟੇਜ ਡਰਾਮਾ ਹੋਣ ਤੋਂ ਬਾਅਦ ਉੱਥੇ ਮਹਿਲਾ ਕਾਂਸਟੇਬਲ ਆਉਂਦੀਆਂ ਨੇ, ਮਹਿਲਾ ਵਕੀਲ ਆਉਂਦੀਆਂ ਨੇ ਤੇ ਫਿਰ